ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ।
ਅੱਜ ਹੈ ਜੀ ਬਾਈ ਦਸੰਬਰ
ਤੇ ਅਸੀਂ ਪਹੁੰਚੇ ਹਾਂ ਜੀ ਸਿਫਤੀ ਦਾ ਘਰ Shri Amritsar Sahib ਵਿਖੇ।
ਤੇ ਤੁਹਾਨੂੰ ਗੇਟ ਨਜ਼ਰ ਆ ਰਿਹਾ ਗੋਲਡਨ ਗੇਟ, ਤੇ ਇੱਥੋਂ ਅੰਦਾਜ਼ਾ ਲੱਗ ਹੀ ਗਿਆ ਅਸੀਂ ਪਹੁੰਚ ਗਏ ਹਾਂ ਜੀ Amritsar Sahib ਵਿਖੇ,
ਤੇ ਹਾਂਜੀ, ਬਿਲਕੁਲ ਸਹੀ ਹੈ, ਇਹ ਗੋਲਡਨ ਗੇਟ ਅੰਮ੍ਰਿਤਸਰ ਦੀ ਇੱਕ ਵੱਖਰੀ ਪਛਾਣ ਦੇ ਵਿੱਚ ਸ਼ਾਮਲ ਹੋ ਚੁੱਕਿਆ ਜੀ,
ਜੋ ਬਹੁਤ ਹੀ ਸੋਹਣਾ ਲੱਗ ਰਿਹਾ ਹੈ।
ਅਸੀਂ ਤੁਹਾਨੂੰ ਦੱਸ ਦਈਏ ਜੀ, ਚਾਹੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਪਰ ਆਪਣੇ ਇੱਕ ਬਾਬਾ ਜੀ ਹੈ ਜੀ, ਉਹਨਾਂ ਦਾ ਜਨਮ ਦਿਹਾੜਾ ਬਾਈ ਦਸੰਬਰ ਨੂੰ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ। ਸਮਾਗਮ ਹੁੰਦੇ ਆ ਜੀ ਤੇ ਦੀਵਾਨ ਸਜਾਏ ਜਾਂਦੇ ਨੇ ਤੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਦੇਰ ਰਾਤ ਤੱਕ ਚੱਲਦੇ ਰਹਿੰਦੇ ਨੇ ਦੀਵਾਨ ਇਹ
ਤੇ ਉਹਨਾਂ ਦੀਵਾਨਾਂ ਵਿੱਚ ਅੱਜ ਅਸੀਂ ਵੀ ਸ਼ਾਮਲ ਹੋਵਾਂਗੇ ਤੇ ਆਪਾਂ ਕਰਾਂਗੇ ਜੀ ਦਰਸ਼ਨ ਮੇਲੇ
ਦਰਬਾਰ ਸਾਹਿਬ ਦੇ ਵੀ। ਅਸੀਂ ਗੱਡੀ ਲਾਤੀ ਜੀ ਪਾਰਕਿੰਗ ਦੇ ਵਿੱਚ ਤੇ ਅਸੀਂ ਚੱਲ ਪਏ ਹਾਂ ਜੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਚਾਰੇ ਪਾਸੇ ਰੌਣਕ ਮੇਲਾ ਪੂਰਾ ਲੱਗਿਆ ਹੋਇਆ ਜੀ। ਧੰਨ guru ramdas ji. ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਤੋਂ ਸ੍ਰੀ ਦਰਬਾਰ ਸਾਹਿਬ ਦੇ ਅਲੌਕਿਕ ਦਰਸ਼ਨ ਹੋ ਰਹੇ ਜੀ। ਰੌਸ਼ਨੀ ਇੰਜ ਦਿਖਾਈ ਦੇ ਰਹੀ ਹੈ ਜੀ ਜਿਵੇਂ ਦਰਬਾਰ ਸਾਹਿਬ ਦੇ ਵਿੱਚੋਂ ਹੀ ਨਿਕਲ ਰਹੀ ਹੋਵੇ, ਪ੍ਰਕਾਸ਼ਮਾਨ ਹੁੰਦੀ ਹੋਵੇ ਤੇ ਬਹੁਤ ਹੀ ਸੋਹਣਾ ਨਜ਼ਾਰਾ ਬੰਨਿਆ ਹੋਇਆ ਜੀ। ਤੇ ਟਾਈਮ ਲਗਭਗ ਸ਼ਾਮ ਦੇ ਸੱਤ ਕੁ ਵਜੇ ਦਾ ਹੈਗਾ ਜੀ ਤੇ ਸੰਗਤ ਦਾ ਠਾਠਾਂ ਮਾਰਦਾ ਇਕੱਠ, ਠੰਡ ਹੋਣ ਦੇ ਬਾਵਜੂਦ ਵੀ ਬੜੀ ਭਾਰੀ ਗਿਣਤੀ ਵਿੱਚ ਸੰਗਤ ਆਈ ਹੋਈ ਹੈ ਜੀ। ਤੇ ਇੱਕ ਝਾਕਾ ਆਪਾਂ ਲੈ ਲਈਏ ਜੀ ਗੁਰਦੁਆਰਾ ਸਾਹਿਬ ਦਾ ਪੂਰਾ। ਤੇ ਸਭ ਤੋਂ ਪਹਿਲਾਂ ਅਸੀਂ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਲਈ ਲਾਈਨ 'ਚ ਲੱਗ ਗਏ ਹਾਂ ਜੀ। ਤੇ ਸੰਗਤ ਬਹੁਤ ਜ਼ਿਆਦਾ ਗਿਣਤੀ ਵਿੱਚ ਆਈ ਹੋਈ ਹੈ, ਸ਼ਾਮ ਦਾ ਟਾਈਮ ਹੈ ਤੇ ਤੁਹਾਡੇ ਸਾਹਮਣੇ ਹੈ ਜੀ ਨਜ਼ਾਰਾ। ਦਰਬਾਰ ਸਾਹਿਬ ਵਿਖੇ ਮੱਥਾ ਟੇਕ ਕੇ ਅਸੀਂ ਬਾਹਰ ਆ ਗਏ ਸੀ ਤੇ ਅਕਾਲ ਤਖਤ ਸਾਹਿਬ ਦੀ ਕਿੰਨੀ ਸੋਹਣੀ ਇਮਾਰਤ ਸਾਹਮਣੇ ਦਿਖਾਈ ਦੇ ਰਹੀ ਹੈ ਜੀ।
ਜਿਹੜੇ ਬਾਬਾ ਜੀ ਦੇ ਜਨਮ ਦਿਹਾੜੇ ਦੀ ਗੱਲ ਕਰ ਰਹੇ ਸੀ, ਹਾਂਜੀ ਪਹੁੰਚ ਗਏ ਹਾਂ ਜੀ ਆਪਾਂ ਗੁਰਦੁਆਰਾ ਬਾਬਾ ਅਟੱਲ ਰਾਏ ਜੀ ਦੇ।
ਹਾਂਜੀ, ਬਾਈ ਦਸੰਬਰ ਨੂੰ ਬਾਬਾ ਅਟਲ ਰਾਏ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਜੀ ਤੇ ਅਸੀਂ ਇਸੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਜੋ ਪ੍ਰੋਗਰਾਮ ਕੀਤਾ ਜਾਂਦਾ ਉੱਥੇ ਸ਼ਾਮਲ ਹੋਣ ਲਈ ਆਏ ਹੋਏ ਹਾਂ। ਬਾਬਾ ਅਟਲ ਰਾਏ ਜੀ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਸਨ। ਬਾਬਾ ਅਟਲ ਰਾਏ ਜੀ ਦਾ ਜਨਮ ਸੋਲਾਂ ਸੌ ਉੱਨੀ ਈਸਵੀ ਵਿੱਚ ਗੁਰੂ ਕੇ ਮਹਿਲ ਅੰਮ੍ਰਿਤਸਰ ਵਿਖੇ ਹੋਇਆ ਸੀ। ਬਾਬਾ ਅਟਲ ਰਾਏ ਜੀ ਵੱਲੋਂ ਮੁੱਢਲੀ ਸਿੱਖਿਆ ਬਾਬਾ ਬੁੱਢਾ ਜੀ ਤੋਂ ਪ੍ਰਾਪਤ ਕੀਤੀ ਗਈ ਸੀ ਤੇ ਛੋਟੀ ਉਮਰ ਵਿੱਚ ਉਹ ਬਹੁਤ ਸਾਧ ਬਿਰਤੀ ਵਾਲੇ ਸਨ ਤੇ ਜੋ ਬੋਲ ਉਹ ਕਹਿੰਦੇ ਸਨ ਉਹ ਸੱਚੇ ਹੁੰਦੇ ਸਨ। ਇਸੇ ਕਰਕੇ ਹੀ ਲੋਕ ਉਹਨਾਂ ਨੂੰ ਛੋਟੀ ਉਮਰ ਵਿੱਚ ਹੀ ਬਾਬਾ ਜੀ ਕਹਿਣ ਲੱਗ ਪਏ ਸੀ। ਜਨਮ ਦਿਹਾੜੇ ਦੀ ਖੁਸ਼ੀ ਵਿੱਚ ਬਾਬਾ ਅਟਲ ਰਾਏ ਜੀ ਦਾ ਗੁਰਦੁਆਰਾ ਸਾਹਿਬ ਬਹੁਤ ਹੀ ਸੋਹਣੇ ਤਰੀਕੇ ਨਾਲ ਸਜਾਇਆ ਹੋਇਆ, ਲਾਈਟਿੰਗ ਬਹੁਤ ਸੋਹਣੀ ਕੀਤੀ ਹੋਈ ਹੈ ਤੇ ਫੁੱਲਾਂ ਨਾਲ ਪੂਰੀ ਸੋਹਣੀ ਸਜਾਵਟ ਕੀਤੀ ਹੋਈ ਹੈ।
ਬਾਬਾ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਸੰਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਾਏ ਜਾਂਦੇ ਆ ਜੀ, ਜਿਵੇਂ ਮੈਗੀ ਦਾ ਲੰਗਰ, ਪੀਜ਼ੇ ਦਾ ਲੰਗਰ ਤੇ ਹੋਰ ਕਈ ਤਰ੍ਹਾਂ ਦੇ ਲੰਗਰ, ਗਰਮ ਦੁੱਧ ਦਾ ਲੰਗਰ। ਕਈ ਇੱਥੇ ਸੰਗਤਾਂ ਜਿਵੇਂ ਟੌਫੀਆਂ, ਚਾਕਲੇਟ ਵਗੈਰਾ ਵੰਡਦੇ ਆ ਜੀ ਬੱਚਿਆਂ ਵਿੱਚ ਤੇ ਬੱਚਿਆਂ ਨੂੰ ਖਿਡੌਣੇ ਵੀ ਵੰਡੇ ਜਾਂਦੇ ਜੀ ਇੱਥੇ।
ਸ਼ਹੀਦੀਆਂ ਪਾਈਆਂ, ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਲੱਗੇ, ਸਾਹਮਣੇ ਸ਼ਹੀਦੀਆਂ ਪਾਈਆਂ ਤੇ ਕਲਗੀਆਂ ਵਾਲੇ ਚਮਕੌਰ ਦੀ ਗੜ੍ਹੀ ਤੇ ਖਲੋ ਕੇ ਜੈਕਾਰਾ ਲਾਉਂਦੇ ਨੇ। ਨਾਲ ਵੇਖੋ ਉਹ ਬਾਦਸ਼ਾਹ ਦਰਵੇਸ਼, ਉਹ ਤੇਰਾ ਮੁਝ ਮੈਂ ਕਿਛ ਨਹੀਂ, ਤੇਰਾ ਮੁਝ ਮੈਂ ਕਿਛ ਨਹੀਂ, ਉਹ ਤੇਰਾ ਤੁਝਕੋ ਸੌਂਪ ਕੇ, ਤੇਰਾ ਤੁਝਕੋ ਸੌਂਪ ਕੇ, ਉਹ ਧੰਨ ਬਾਬਾ ਅਜੀਤ ਸਿੰਘ ਜੀ, ਬਾਬਾ ਅਜੀਤ ਸਿੰਘ, ਉਹ ਧੰਨ ਬਾਬਾ।
ਬਾਬਾ ਅਟੱਲ ਰਾਏ ਜੀ ਬਾਲ ਅਵਸਥਾ ਵਿੱਚ ਹਾਣੀ ਬਾਲਕਾਂ ਨਾਲ ਖਿੱਦੋ ਖੂੰਡੀ ਖੇਡਿਆ ਕਰਦੇ ਸਨ। ਇੱਕ ਦਿਨ ਖੇਡਦਿਆਂ ਖੇਡਦਿਆਂ ਇੱਕ ਮੀਟੀ ਬਾਲਕ ਮੋਹਨ ਸਿਰ ਆਈ। ਉਸਨੇ ਦੂਜੇ ਦਿਨ ਦੇਣ ਦਾ ਵਾਅਦਾ ਕੀਤਾ। ਮੋਹਨ ਨੂੰ ਰਾਤ ਸੱਪ ਨੇ ਡੰਗਿਆ ਤਾਂ ਮੋਹਨ ਮਰ ਗਿਆ। ਜਦ ਮੋਹਨ ਮੀਟੀ ਦੇਣ ਨਹੀਂ ਆਇਆ ਤਾਂ ਬਾਬਾ ਅਟੱਲ ਰਾਏ ਜੀ ਸਣੇ ਸਾਥੀਆਂ ਮੋਹਨ ਦੇ ਘਰ ਗਏ। ਅੱਗੇ ਦੇਖਿਆ ਮੋਹਨ ਦੇ ਮਾਤਾ-ਪਿਤਾ ਵਿਰਲਾਪ ਕਰ ਰਹੇ ਸਨ। ਰੋਂਦੇ ਮਾਪਿਆਂ ਨੇ ਬਾਬਾ ਜੀ ਨੂੰ ਮੋਹਨ ਦੇ ਰਾਤ ਸੱਪ ਲੜ ਕੇ ਮਰ ਜਾਣ ਬਾਰੇ ਹਾਲ ਦੱਸਿਆ। ਇਹ ਸੁਣ ਕੇ ਬਾਬਾ ਜੀ ਅੱਗੇ ਵਧੇ ਤੇ ਆਪਣੀ ਖੂੰਡੀ ਮੋਹਨ ਦੇ ਗਲ ਵਿੱਚ ਪਾ ਕੇ ਕਿਹਾ, ਉੱਠ ਸਾਡੀ ਮੀਟੀ ਦੇ, ਜਿਸ ਨਾਲ ਮੋਹਨ ਸੁਰਜੀਤ ਹੋ ਉੱਠਿਆ। ਇਸ ਗੱਲ ਦੀ ਚਰਚਾ ਸਾਰੇ ਸ਼ਹਿਰ ਵਿੱਚ ਬੜੀ ਹੋਈ ਤੇ ਸਤਿਗੁਰੂ ਜੀ ਨੂੰ ਵੀ ਪਤਾ ਲੱਗਿਆ। ਬਾਬਾ ਅਟੱਲ ਰਾਏ ਸਾਹਿਬ ਜੀ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਆਏ। ਸਤਿਗੁਰੂ ਜੀ ਨੇ ਫਰਮਾਇਆ, ਭਾਣਾ ਉਲਟਾਇਆ ਜੇ। ਬਾਬਾ ਜੀ ਨੇ ਸਮਝ ਲਿਆ, ਨਮਸਕਾਰ ਕਰ ਅਡੋਲ ਚਲੇ ਗਏ ਤੇ ਇਸ ਥਾਂ ਚਾਦਰ ਤਾਣ ਕੇ ਲੇਟ ਗਏ ਤੇ ਸਰੀਰ ਤਿਆਗ ਦਿੱਤਾ। ਪਤਾ ਲੱਗਣ ਤੇ ਸੰਗਤਾਂ ਸਮੇਤ ਸਤਿਗੁਰੂ ਜੀ ਇੱਥੇ ਆਏ। ਆਪਣੇ ਸਪੂਤ ਬਾਬਾ ਅਟੱਲ ਰਾਏ ਸਾਹਿਬ ਜੀ ਦਾ ਇੱਥੇ ਸੰਸਕਾਰ ਕੀਤਾ। ਅਕਾਲ ਚਲਾਣੇ ਸਮੇਂ ਬਾਬਾ ਜੀ ਦੀ ਅਵਸਥਾ ਨੌ ਸਾਲ ਦੀ ਸੀ। ਸੰਗਤਾਂ ਨੇ ਸੰਸਕਾਰ ਵਾਲੀ ਥਾਂ ਤੇ ਸੰਮਤ ਅਠਾਰਾਂ ਸੌ ਪੈਂਤੀ ਵਿੱਚ ਨੌ ਮੰਜ਼ਿਲਾ ਗੁਰਦੁਆਰਾ ਬਣਵਾਇਆ। ਇਹ ਇਮਾਰਤ Shri Amritsar Sahib ਵਿੱਚ ਸਾਰੀਆਂ ਇਮਾਰਤਾਂ ਨਾਲੋਂ ਉੱਚੀ ਇਮਾਰਤ ਹੈ।
ਇਸ ਗੁਰਦੁਆਰਾ ਸਾਹਿਬ ਦੇ ਅੰਦਰ ਬਹੁਤ ਹੀ ਪ੍ਰਾਚੀਨ ਚਿੱਤਰਕਾਰੀ ਕੀਤੀ ਹੋਈ ਮਿਲਦੀ ਹੈ ਜੀ ਤੇ ਬਹੁਤ ਹੀ ਸੋਹਣੀਆਂ ਸੋਹਣੀਆਂ ਤਸਵੀਰਾਂ ਬਣਾਈਆਂ ਹੋਈਆਂ ਨੇ ਤੇ ਬਹੁਤ ਹੀ ਸੋਹਣੀ ਮੀਨਾਕਾਰੀ ਅਤੇ ਕਲਾਕਾਰੀ ਕੀਤੀ ਹੋਈ ਹੈ ਜੀ। ਸੰਗਤਾਂ ਅਕਸਰ ਦਰਬਾਰ ਸਾਹਿਬ ਵਿਖੇ ਮੱਥਾ ਟੇਕ ਕੇ ਚਲੇ ਜਾਂਦੀਆਂ ਨੇ ਤੇ ਪਰ ਇਸ ਗੁਰਦੁਆਰਾ ਸਾਹਿਬ ਵਿਖੇ ਬਹੁਤ ਘੱਟ ਸੰਗਤ ਆਉਂਦੀ ਹੈ ਜੀ। ਕਾਰਨ ਇਹੀ ਹੈ, ਸੰਗਤ ਨੂੰ ਜੋ ਆਸੇ-ਪਾਸੇ ਗੁਰਦੁਆਰਾ ਸਾਹਿਬ ਹੋਰ ਨੇ ਉਹਨਾਂ ਬਾਰੇ ਜਾਣਕਾਰੀ ਨਹੀਂ ਹੁੰਦੀ।
ਅਸੀਂ ਇਸ ਗੁਰਦੁਆਰਾ ਸਾਹਿਬ ਦੇ ਉੱਪਰ ਜਾ ਰਹੇ ਹਾਂ ਜੀ। ਜੇਕਰ ਸਾਰੇ ਦਰਵਾਜ਼ੇ ਖੁੱਲ੍ਹੇ ਹੋਏ ਤਾਂ ਅਸੀਂ ਤੁਹਾਨੂੰ ਉੱਪਰ ਦਾ ਦ੍ਰਿਸ਼ ਦਿਖਾਵਾਂਗੇ। ਸਾਡੀ ਕਿਸਮਤ ਵਧੀਆ ਸੀ ਜੀ ਅਤੇ ਸਭ ਤੋਂ ਉੱਪਰਲੀ ਜੋ ਮੰਜ਼ਿਲ ਆ, ਉੱਥੋਂ ਦਾ ਦਰਵਾਜ਼ਾ ਵੀ ਖੁੱਲ੍ਹਿਆ ਹੋਇਆ ਸੀ ਅਤੇ ਅਸੀਂ ਜਮਾਂ ਉੱਪਰ ਟੋਪ 'ਤੇ ਪਹੁੰਚ ਗਏ ਜੀ। ਅਤੇ ਉੱਪਰ ਬਾਬਾ ਜੀ ਦੀ ਤਸਵੀਰਾਂ ਲੱਗੀਆਂ ਹੋਈਆਂ ਅਤੇ ਇੱਕ ਜੋਤ ਜਲ ਰਹੀ ਹੈ ਜੀ। ਇੱਥੇ ਪਹੁੰਚ ਕੇ ਸਾਨੂੰ ਬਹੁਤ ਹੀ ਵਧੀਆ ਅਹਿਸਾਸ ਹੋਇਆ। ਅਤੇ ਤੁਸੀਂ ਵੀ ਇਸ ਪਵਿੱਤਰ ਜੋਤ ਦੇ ਦਰਸ਼ਨ ਕਰੋ ਜੀ। ਅਸੀਂ ਇਸ ਟਾਈਮ ਗੁਰਦੁਆਰਾ ਸਾਹਿਬ ਦੀ ਨੌਵੀਂ ਮੰਜ਼ਿਲ 'ਤੇ ਬੈਠੇ ਹਾਂ ਜੀ। ਦਸ ਤੋਂ ਪੰਦਰਾਂ ਜਣੇ ਹੀ ਬੈਠ ਸਕਦੇ ਨੇ ਅਤੇ ਬਹੁਤ ਘੱਟ ਥਾਂ ਹੈ ਜੀ ਇੱਥੇ ਬੈਠਣ ਵਾਸਤੇ ਸੰਗਤ ਦੇ। ਇਹ ਗੁਰਦੁਆਰਾ ਸਾਹਿਬ ਪਰਮਾਤਮਾ ਦੇ ਭਾਣੇ, ਵਿਸ਼ਵਾਸ ਅਤੇ ਅਡੋਲਤਾ ਦਾ ਪ੍ਰਤੀਕ ਹੈ। ਇੱਥੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਕਿੰਨੀ ਉੱਚੀ ਹੈ ਅਤੇ ਇੱਥੋਂ ਦਰਬਾਰ ਸਾਹਿਬ ਦੇ ਵੀ ਦਰਸ਼ਨ ਹੋ ਰਹੇ ਜੀ। ਇਸ ਗੁਰਦੁਆਰਾ ਸਾਹਿਬ ਦੇ ਉੱਪਰੋਂ ਸਾਰਾ ਅੰਮ੍ਰਿਤਸਰ ਸ਼ਹਿਰ ਦਿਸਦਾ ਜੀ। ਅਤੇ ਅਸੀਂ ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਦੋਂ ਵੀ ਕਦੇ ਤੁਸੀਂ ਅੰਮ੍ਰਿਤਸਰ ਆਉਂਦੇ ਹੋ ਮੱਥਾ ਟੇਕਣ, ਤਾਂ ਇਸ ਗੁਰਦੁਆਰਾ ਸਾਹਿਬ ਵਿਖੇ ਵੀ ਜ਼ਰੂਰ ਆਇਆ ਕਰੋ।
ਇਹ ਵੀਡੀਓ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।